ਵਿੱਚ ਨਵਾਂ ਹੀ ਇੱਕ ਕੰਮ ਸ਼ੁਰੂ ਹੋਇਆ, ਸੱਤਰ ਪਰਸੈਂਟ ਗੁਟਕੇ ਵਿਕਣੇ ਬੰਦ ਹੋ ਗਏ ਬਾਣੀ ਦੇ। ਪਤਾ ਕਿਉਂ? ਜਿਹਨੂੰ ਪੁੱਛੋ ਕਹਿੰਦੇ ਹਾਂਜੀ ਪਾਠ ਸੁਣ ਲਈਦਾ ਮੋਬਾਈਲ ਤੋਂ, ਹਾਂਜੀ ਪਾਠ ਕਰ ਲਈਦਾ ਮੋਬਾਈਲ ਤੋਂ। ਮੋਬਾਈਲ ਤੋਂ ਪਾਠ ਉਦੋਂ ਕਰੋ ਜਦੋਂ ਸਫ਼ਰ ਵਿੱਚੋਂ ਕਿਤੇ, ਜਿੱਥੇ ਗੁਟਕਾ ਸਾਹਿਬ ਨਹੀਂ ਸੰਭਾਲ ਸਕਦੇ। ਨਹੀਂ ਤਾਂ ਘਰ ਵਿੱਚ ਗੁਟਕਾ ਸਾਹਿਬ ਤੋਂ ਪਾਠ ਕਰੋ। ਪਤਾ ਕਿਉਂ? ਜਿਹੜੀ ਭਾਵਨਾ ਗੁਟਕਾ ਸਾਹਿਬ ਤੋਂ ਪਾਠ ਕਰਕੇ ਬਣਨੀ ਹੈ, ਉਹ ਮੋਬਾਈਲਾਂ ਤੋਂ ਭਾਵਨਾ ਨਹੀਂ ਬਣੇਗੀ। ਮੈਨੂੰ ਕੋਈ ਦੱਸ ਦਿਓ ਕਿਹੜਾ ਬੰਦਾ ਜੀ ਮੋਬਾਈਲ ਹੱਥ ਧੋ ਕੇ ਚੁੱਕ ਕੇ ਪਾਠ ਕਰਦਾ? ਉਹੀ ਮੋਬਾਈਲ ਜੂਠਾ ਹੱਥ ਵੀ ਲਾਈਦੇ ਨੇ, ਉਹੀ ਉਹ ਮੋਬਾਈਲ ਆਪਾਂ ਬੈੱਡ ਦੀ ਢੋਹ ਤੇ ਰੱਖ ਦੇ, ਉਹੀ ਉਹ ਮੋਬਾਈਲ ਵਾਸ਼ਰੂਮ 'ਚ ਲੈ ਜਾਈਦਾ। ਮੋਬਾਈਲ ਤੋਂ ਪਾਠ ਕਰਦੇ ਕਰਦੇ ਲੋਕ ਬੈੱਡਾਂ ਤੇ ਸੌਂ ਜਾਂਦੇ ਨੇ। ਸੱਜਣੋ, ਇਸ਼ਨਾਨ ਕਰਕੇ ਗੁਟਕਾ ਸਾਹਿਬ ਤੋਂ ਪਾਠ ਕਰੋ, ਭਾਵੇਂ ਜਪਜੀ ਸਾਹਿਬ ਹੀ ਕਰੋ, ਪਰ ਗੁਟਕਾ ਸਾਹਿਬ ਤੋਂ ਕਰੋ। ਪਤਾ ਕਿਉਂ? ਤੁਹਾਡੀ ਭਾਵਨਾ ਬਣੇਗੀ। ਜਦੋਂ ਗੁਟਕਾ ਸਾਹਿਬ ਚੁੱਕੋਗੇ ਨਾ, ਪਹਿਲੀ ਗੱਲ ਹੱਥ ਧੋ ਕੇ ਚੁੱਕੋਗੇ, ਦੂਜਾ ਗੁਟਕਾ ਸਾਹਿਬ ਲੈ ਕੇ ਮੱਥੇ ਨੂੰ ਮੱਥਾ ਟੇਕੋਗੇ ਫਿਰ ਏਦਾਂ, ਤੀਜਾ ਕੋਲ ਰੁਮਾਲ ਰੱਖੋਗੇ ਕੋਈ ਪਸੀਨੇ ਵਾਲੇ ਹੱਥ ਨਾ ਲੱਗਣ, ਚੌਥਾ ਜਪਜੀ ਸਾਹਿਬ ਗੁਟਕੇ ਤੋਂ ਕੀਤਾ, ਜਦੋਂ ਉੱਚੀ ਜਗ੍ਹਾ ਤੇ ਪਾਠ ਕਰਕੇ ਰੱਖੋਗੇ ਉਦੋਂ ਅਰਦਾਸ ਵੀ ਜ਼ਰੂਰ ਕਰੋਗੇ ਹੱਥ ਜੋੜ ਕੇ। ਮੋਬਾਈਲਾਂ ਤੋਂ ਪਾਠ ਕਰਕੇ ਕਿਹੜਾ ਅਰਦਾਸ ਕਰਦਾ ਜੀ? ਮੋਬਾਈਲਾਂ ਤੋਂ ਆ ਕੋਈ ਪਾਠ ਹੁੰਦਾ ਵੀ ਨਾਲ ਦੀ ਨਾਲ WhatsApp ਦੇ ਮੈਸੇਜ ਵੀ ਵੇਖੀ ਜਾ ਰਹੇ, ਨਾਲ ਦੀ ਨਾਲ ਮੰਨੇ ਕੀ ਗੱਲ ਕਹੀ ਨਾ ਜਾਏ, ਇਹ ਇਹ ਕਿਵੇਂ ਪਾਠ ਹੋ ਸਕਦਾ? ਤੁਹਾਨੂੰ ਇਹ ਸਮਾਗਮ ਕਰਾਏ ਮੁਬਾਰਕ, ਪਰ ਬੇਨਤੀ ਹੈ ਪਾਠ ਜਿਹੜਾ ਕਰਨਾ, ਭਾਵੇਂ ਜਪਜੀ ਸਾਹਿਬ ਹੀ ਇਕੱਲਾ ਕਰੋ, ਵੱਧ ਤੋਂ ਵੱਧ ਬਾਣੀ ਪੜੋ, ਪਰ ਗੁਟਕਾ ਸਾਹਿਬ ਤੋਂ ਕਰੋ। ਬਈ ਇਹ ਬੇਨਤੀ ਮੰਨ ਲਓਗੇ ਸਾਰੇ? ਮੰਨ ਲਓਗੇ ਭੈਣੋ? ਗੁਟਕਾ ਸਾਹਿਬ ਤੋਂ ਪਾਠ ਕਰਨਾ, ਘਰਾਂ 'ਚ ਗੁਟਕਾ ਨਹੀਂ ਤਾਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਾਓ, ਆਪਣੇ ਘਰਾਂ 'ਚ ਰੱਖੋ ਉੱਚੀ ਜਗ੍ਹਾ ਤੇ ਸਤਿਕਾਰ ਨਾਲ ਗੁਟਕਾ ਸਾਹਿਬ ਤੋਂ ਪਾਠ ਕਰੋ। ਕਰੋਗੇ ਵੀ ਸਾਰੇ? ਜਪਜੀ ਸਾਹਿਬ ਗੁਟਕਾ ਸਾਹਿਬ ਤੋਂ, ਮੋਬਾਈਲਾਂ ਤੋਂ ਨਹੀਂ। ਸਫ਼ਰ 'ਚ ਜਾਂਦੇ ਆ ਮੋਬਾਈਲ ਠੀਕ ਹੈ, ਘਰ ਵਿੱਚ ਰਹਿੰਦੇ ਆ ਇਮਾਨਦਾਰੀ ਨਾਲ ਗੁਟਕਾ ਸਾਹਿਬ ਤੋਂ ਹੱਥ ਖੜੇ ਕਰਕੇ ਜੈਕਾਰਾ ਛੱਡ ਦਿਓ, ਗੁਟਕਾ ਸਾਹਿਬ ਤੋਂ ਪਾਠ ਕਰਿਆ ਕਰਾਂਗੇ। ਬੋਲੇ ਸੋ ਨਿਹਾਲ। ਇੱਕ ਮਹੀਨਾ ਗੁਟਕਾ ਸਾਹਿਬ ਤੋਂ ਕਰਕੇ ਵੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ ਨਿਤਨੇਮ ਕਰਨ ਦਾ ਸਵਾਦ ਆ ਜਾਏਗਾ। ਨਿਤਨੇਮ ਕਿਹਨੂੰ? ਨਿਤਨੇਮ ਤੁਹਾਨੂੰ ਦੱਸ ਦੇਗਾ ਵੀ ਜਪਜੀ ਸਾਹਿਬ ਪੜ੍ਹਿਆ, ਬਾਣੀ ਤੁਹਾਨੂੰ ਦੱਸ ਦੇਗੀ ਵੀ ਪੜ੍ਹੀ, ਕਿਉਂਕਿ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਏ। ਬਾਣੀ ਅੱਖਰ ਨਹੀਂ ਹੈ, ਰੱਬ ਹੈ। ਸਾਨੂੰ ਬਾਣੀ ਪੜ੍ਹਨੀ ਆ ਜਾਏ ਭਾਵਨਾ ਨਾਲ। ਭੈਣੋ, ਜਦੋਂ ਸਵੇਰੇ ਚਾਹ ਪਾਣੀ ਬਣਾਉਂਦੇ ਹੋ ਨਾ, ਮੈਂ ਕਹਿੰਦਾ ਹੁੰਦਾ ਉਦੋਂ ਵਾਹਿਗੁਰੂ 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 ਕਹਿ ਕੇ ਚਾਹ ਬਣਾਇਆ ਕਰੋ, ਠੀਕ ਹੋ? ਤੁਹਾਡੇ ਘਰੋਂ ਕਲੇਸ਼ ਕਲੂਸ ਆਪੇ ਹੀ ਹਟ ਜਾਣੇ, ਬਹੁਤਾ ਨਹੀਂ ਫਿਰ ਰੌਲਾ ਪੈਣਾ। ਤੇ ਬੁੜ ਬੁੜ ਕਰਕੇ ਨਾ ਚਾਹ ਬਣਾਇਆ ਕਰੋ। ਬੁੜ ਬੁੜ ਸਮਝਦੇ? ਉਹ ਬੁੜ ਬੁੜ ਕਰਕੇ ਕਲੇਸ਼ ਹੁੰਦਾ, ਫਿਰ ਕੋਈ ਵੀ ਨਹੀਂ ਹਟਾ ਸਕਦਾ। ਉਹ ਬੁੜ ਬੁੜ ਦਾ ਮਤਲਬ ਇਹ ਹੈ, ਉਧਰ ਚਾਹ ਰੱਖੀ ਹੁੰਦੀ ਹੈ ਤੇ ਉਧਰ ਜੇ ਕੋਈ ਘਰ ਦੀ ਸਿਆਣੀ ਮਾਈ ਕਿਤੇ ਸੱਸ ਕਹਿ ਦੇਵੇ ਨਾ ਕਿਹੜੇ ਪਾਣੀ ਦਾ ਗਲਾਸ ਦੇ ਗਰਮ ਕਰਕੇ, ਤਾਂ ਫਿਰ ਬੁੜ ਬੁੜ ਕਰਨ ਲੱਗ ਪੈਂਦੀ, ਕਹਿੰਦੀ ਇਹਨੂੰ ਸਾਜਰੇ ਥਿਆਕੜਾ ਲੱਗਾ, ਦੇ ਦਿੰਦੀ ਆ ਪਾਣੀ ਦੇ। ਉਹ ਜਿਹੜਾ ਬੁੜ ਬੁੜ ਆ ਨਾ, ਉਹ ਕਲੇਸ਼ ਪਾਉਂਦਾ। ਆਪਣੇ ਬੱਚਿਆਂ ਤੇ ਤਰਸ ਕਰੋ। ਜਦੋਂ ਬੱਚਿਆਂ ਲਈ ਚਾਹ ਦੁੱਧ ਬਣਾਉਣਾ, ਪਰੌਂਠੀ ਬਣਾਉਣੀ, ਵਾਹਿਗੁਰੂ ਕਹਿ ਕੇ ਬਣਾਓ, ਫਿਰ ਤੁਹਾਡੇ ਘਰ ਚ ਆਪੇ ਕਲੇਸ਼ ਮਿਟਣਗੇ। ਮੈਂ ਨਹੀਂ ਕਹਿ ਰਿਹਾ, ਪਾਤਸ਼ਾਹ ਨੇ ਕਿਹਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਠੀਕ ਹੈ ਭੈਣੋ, ਚਾਹ ਬਣਾਉਣ ਲੱਗਿਆ ਵਾਹਿਗੁਰੂ ਕਹੋਗੇ ਬਈ? ਗੱਲ ਹੋਰ ਨਹੀਂ ਕੋਈ ਕਰਨੀ, ਬੁੜ ਬੁੜ ਨਹੀਂ ਕਰਨਾ ਫਿਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਕਹਿ ਕੇ ਚਾਹ ਬਣਾਓ। ਕਰਿਓ ਹੱਥ ਖੜੇ ਵੀ ਆ ਵੀ ਪੱਕਾ ਪੁਰਾਣਾ ਇਹ, this is your homework. ਬੋਲੇ ਸੋ ਨਿਹਾਲ। ਕਈ ਬੀਬੀਆਂ ਨੇ ਵਿੱਚੋਂ ਹੱਥ ਨਹੀਂ ਖੜੇ ਕੀਤੇ, ਉਹ ਪਤਾ ਕਿਉਂ? ਮੈਨੂੰ ਪਤਾ ਉਹ ਕਹਿੰਦੀਆਂ ਹੋਣੀਆਂ ਵੀ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਬਣਾਉਂਦਾ ਹੈ, ਜਿਹਦੇ ਘਰ ਵਾਲਾ ਚਾਹ ਬਣਾਉਂਦਾ ਉਹ ਆਪੇ ਹੀ ਫਿਰ ਵਾਹਿਗੁਰੂ ਕਹੇ। ਚਲੋ ਜੇ ਕਿਸੇ ਦੇ ਘਰ ਵਾਲਾ ਵੀ ਬਣਾਉਂਦਾ ਹੈ, ਚੰਗੀ ਗੱਲ ਹੈ, ਬੀਬਾ ਹੈ ਉਹ, ਚੰਗੀ ਗੱਲ ਹੈ, ਪਰ ਕਹਿ ਦਿਓ ਸਰਦਾਰ ਜੀ ਚਾਹ ਬਣਾਉਂਦਿਆਂ ਵਾਹਿਗੁਰੂ ਤੁਸੀਂ ਕਿਹੋ, ਤੇ ਪ੍ਰਸ਼ਾਦਾ ਬਣਾਉਂਦਿਆਂ ਵਾਹਿਗੁਰੂ ਮੈਂ ਕਵਾਂਗੀ, ਬੱਚੇ ਦੀ ਪਰੌਂਠੀ ਬਣਾਉਂਦਿਆਂ ਵਾਹਿਗੁਰੂ ਮੈਂ ਕਵਾਂਗੀ। ਬੱਚੇ ਦਾ ਆਪੇ ਤਸਵੀਰ ਬਦਲ ਜਾਏਗੀ, ਸੁਭਾਅ ਬਦਲ ਜਾਏਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।